ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ। ਮਨ ਸਿੰਘ ਖਾਰਾ ਸਾਡੇ ਨਾਲ ਐਡਵੋਕੇਟ ਫੋਨ ਲਾਈਨ ਤੇ ਜੁੜ ਚੁੱਕੇ ਨੇ, ਰੁਖ਼ ਕਰਾਂਗੇ। ਸਵਾਗਤ ਹੈ ਜੀ ਬਹੁਤ ਬਹੁਤ Zee Punjab Haryana Himachal ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੈਲੋ।
ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਨੀ ਹੈ ਕਿ ਜਿਸ ਤਰ੍ਹਾਂ ਤੁਹਾਡੇ ਤੱਕ ਵੀ ਖਬਰ ਪਹੁੰਚੀ ਹੋਣੀ ਹੈ ਕਿ ਇੱਕ ਚੈਟ ਦੀ ਜਾਣਕਾਰੀ ਟਿੰਡਰ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਉਹ ਚੈਟ ਦਾ ਅਕਾਊਂਟ ਅੰਮ੍ਰਿਤ ਸੰਧੂ ਦੇ ਨਾਂ ਨਾਲ ਬਣਿਆ ਹੋਇਆ ਸੀ ਔਰ ਕਿਹਾ ਜਾ ਰਿਹਾ ਹੈ ਕਿ ਚੈਟ ਤਦ ਹੋਈ ਹੈ ਜਦੋਂ ਅੰਮ੍ਰਿਤਪਾਲ ਸਿੰਘ ਹੁਣੀ ਦੁਬਈ ਦੇ ਵਿੱਚ ਰਹਿੰਦੇ ਸੀ ਔਰ ਇਹ ਚੈਟ ਕੁੜੀਆਂ ਦੇ ਨਾਲ ਹੁੰਦੀ ਸੀ, ਅਸ਼ਲੀਲ ਚੈਟ ਹੁੰਦੀ ਸੀ ਔਰ ਕਿਸੇ ਹਿਸਾਬ ਨਾਲ ਇਸ ਦਾ ਲਿੰਕ ਗੁਰਪ੍ਰੀਤ ਸਿੰਘ ਹਰੀਨੋ ਕਤਲ ਮਾਮਲੇ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਹੈ, ਪੁਲਿਸ ਦਾ ਅਜਿਹਾ ਕਹਿਣਾ ਹੈ। ਮੈਂ ਤੁਹਾਡਾ ਫਸਟ ਰਿਐਕਸ਼ਨ ਚਾਹਾਂਗੀ।
ਨਹੀਂ ਦੇਖੋ ਜੀ, ਇਸ ਸਮੇਂ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਿਆਸੀ ਵਿਰੋਧੀ ਬਹੁਤ ਹੋ ਚੁੱਕੇ ਨੇ। ਤੁਸੀਂ ਦੇਖੋ ਜਿਵੇਂ ਕਿ ਜੋ ਭਾਜਪਾ ਦੇ ਆਗੂ ਨੇ ਮਿਸਟਰ ਜਾਖੜ, ਉਹਨਾਂ ਨੇ ਜਿਵੇਂ ਬਿਆਨ ਦਿੱਤਾ ਵੀ ਇਸ ਦਾ ਜੋ ਪੰਥਕ ਸਿਧਾਂਤਾਂ ਦਾ, ਪੰਥਕ ਪਾਰਟੀ ਦਾ ਇੰਤਕਾਲ ਕਿਸੇ ਹੋਰ ਨੇ ਕਰਾ ਲੈਣਾ ਹੈ, ਤਾਂ ਉੱਥੋਂ ਪਤਾ ਲੱਗਦਾ ਵੀ ਸਾਰੀਆਂ ਸਿਆਸੀ ਧਿਰਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਪੋਲੀਟੀਕਲ ਹਾਈਪ ਤੋਂ ਬੜੀਆਂ ਘਬਰਾਈਆਂ ਹੋਈਆਂ ਨੇ।
ਜੀ
ਤਾਂ ਇਸ ਕਰਕੇ ਸਾਰੇ ਇੱਕ ਪੋਲੀਟੀਕਲ ਜਾਲ ਸ਼ੜਯੰਤਰ, ਤੁਸੀਂ ਦੇਖੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਆ ਚੈਟ ਬਣਾਉਣੀ, ਫੇਕ ਚੈਟ ਬਣਾਉਣੀ ਕਿੰਨੀ ਕੁ ਵੱਡੀ ਗੱਲ ਰਹਿ ਚੁੱਕੀ ਹੈ। ਤੇ ਨਾਲੇ ਤੁਸੀਂ ਦੇਖੋ ਇਹ ਗੁਰਪ੍ਰੀਤ ਸਿੰਘ ਹਰੀਨੌ ਦੇ ਨਾਲ ਜੋ ਟਿੰਡਰ ਐਪ ਦਾ ਕੀ ਤਾਲੁਕਾ, ਤਾਂ ਦੇਖੋ ਇਹ ਸਿਰਫ ਇੱਕ ਔਰ ਮੈਂ ਕਹੂੰਗਾ ਇੱਕ ਜਾਲ ਛੱਡਿਆ ਗਿਆ ਹੈ ਮੀਡੀਆ ਦੇ ਕੋਲ, ਪੋਲੀਟੀਕਲ ਅਦਾਰਿਆਂ ਦੇ ਕੋਲ, ਸਾਰੀਆਂ ਸਿਆਸੀ ਪਾਰਟੀਆਂ ਦੇ ਕੋਲ ਤੇ ਖਾਸ ਕਰ ਸੋਸ਼ਲ ਮੀਡੀਆ ਉੱਪਰ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਰ ਤਾਂ ਕੁਝ ਵਿਗਾੜ ਨਹੀਂ ਸਕਦੇ, ਤਾਂ ਇਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਤਾਂ ਅਜਿਹੀਆਂ ਫੇਕ ਚੈਟਸ ਤੁਸੀਂ ਦੇਖੋ, ਮੈਂ ਸਾਰਾ ਚਲਾਨ ਪੜ੍ਹਿਆ ਹੈ ਜਿਹੜਾ ਉਹ 3500 ਕੇ 4000 ਪੇਜਾਂ ਦਾ ਹੈ ਗੁਰਪ੍ਰੀਤ ਹਰੀਨੌ ਕੇਸ ਵਾਲਾ, ਤਾਂ ਉੱਥੇ ਸਿਰਫ ਦੋ, ਇੱਕ ਜ਼ੈਂਗੀ ਐਪ ਤੇ ਕੋਈ ਹੋਰ ਜਿਹੜੀ WhatsApp ਹੈ ਇਸ ਦਾ ਜ਼ਿਕਰ ਆਉਂਦਾ, ਟਿੰਡਰ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਆਉਂਦਾ, ਨਾ ਹੀ ਇਹ ਕੋਈ ਚਲਾਨ ਦਾ ਹਿੱਸਾ ਹੈ। ਤਾਂ ਇੱਥੋਂ ਪਤਾ ਲੱਗਦਾ ਵੀ ਮਹਿਜ਼ ਇੱਕ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਹੋਰ ਇਸ ਦੇ ਵਿੱਚ ਕੁਝ ਵੀ ਨਹੀਂ ਜੀ।
ਠੀਕ ਹੈ। ਟਿੰਡਰ ਐਪ ਇੱਕ ਡੇਟਿੰਗ ਐਪ ਹੈ ਵਕੀਲ ਸਾਹਿਬ, ਔਰ ਉਸ ਦੇ ਵਿੱਚ ਮੁੰਡੇ ਕੁੜੀਆਂ ਡੇਟਿੰਗ ਦੇ ਲਈ ਇੱਕ ਦੂਸਰੇ ਦੇ ਨਾਲ ਚੈਟ ਕਰਦੇ ਨੇ, ਕਈ ਵਾਰ ਗੱਲਾਂ ਬਾਤਾਂ ਵੀ ਕਰਦੇ ਨੇ ਮਿਲ ਬੈਠ ਕੇ। ਉਸ ਅਕਾਊਂਟ ਦੀ ਜਾਣਕਾਰੀ ਪੁਲਿਸ ਨੇ ਮੰਗੀ ਸੀ ਔਰ ਉਹ ਕਿਸ ਮੁਤਲਕ ਮੰਗੀ ਗਈ ਹੈ, ਫਿਲਹਾਲ ਪੁਲਿਸ ਨੇ ਇਸ ਦਾ ਜ਼ਿਆਦਾਤਰ ਖੁਲਾਸਾ ਨਹੀਂ ਕੀਤਾ। ਸਿਰਫ ਇਹ ਜ਼ਰੂਰ ਸਾਹਮਣੇ ਆਇਆ ਕਿ ਗੁਰਪ੍ਰੀਤ ਸਿੰਘ ਹਰੀਨੋ ਕਤਲ ਮਾਮਲੇ ਨੂੰ ਲੈ ਕੇ ਜਾਣਕਾਰੀ ਪੁਲਿਸ ਦੇ ਵੱਲੋਂ ਮੰਗੀ ਗਈ ਸੀ।
ਹਾਂਜੀ, ਦੇਖੋ ਜਿਹੜੀ ਚੀਜ਼ਾਂ ਜੇ ਵਾਕਈ ਕੋਈ ਚੈਟ ਹੁੰਦੀ ਤਾਂ ਉਹ ਜੋ ਪੁਲਿਸ ਅਦਾਲਤ ਵਿੱਚ ਕਰਦੀ, ਕੋਈ ਪੇਸ਼ ਕਰਦੀ, ਸਪਲੀਮੈਂਟਰੀ ਚਲਾਨ ਹੁੰਦਾ। ਤਾਂ ਦੇਖੋ ਮੀਡੀਆ ਨੂੰ ਚੈਟ ਲੀਕ ਕਰਨੀ, ਨੈਸ਼ਨਲ ਮੀਡੀਆ ਨੂੰ, ਬਾਕੀ ਸਾਰੇ ਮੀਡੀਆ ਨੂੰ, ਪੁਲਿਸ ਵੱਲੋਂ, ਪੁਲਿਸ ਅਫਸਰਾਂ ਵੱਲੋਂ, ਤਾਂ ਦੇਖੋ ਇੱਕ ਜਾਇਜ਼ ਜਿਹੀ ਗੱਲ ਹੈ ਵੀ ਉਹਨਾਂ ਦਾ ਇੱਕੋ ਹੀ ਜਿਹੜਾ ਇਹ ਮੰਤਵ ਹੈ ਵੀ ਫੇਕ ਚੈਟਸ ਬਣਾਓ ਪੁਲਿਸ ਦਾ।
ਜੀ
ਦੇਖੋ ਜਿਵੇਂ ਉਹ ਫੋਟੋਆਂ ਜਦੋਂ ਉਹਨਾਂ ਦੀ ਗ੍ਰਿਫਤਾਰੀ 18 ਮਾਰਚ 2023 ਤੋਂ ਬਾਅਦ ਜਿਵੇਂ ਸਾਰਾ ਉਹ ਨੈਰੇਟਿਵ ਸਿਰਜਿਆ ਗਿਆ, ਉਸ ਤੋਂ ਬਾਅਦ 'ਚੋਂ ਲਗਾਤਾਰ ਪੁਲਿਸ ਦੀ ਇਹ ਕੋਸ਼ਿਸ਼ ਹੈ, ਕੁਝ ਅੰਮ੍ਰਿਤਸਰ ਏਰੀਏ ਦੇ ਵੱਡੇ ਪੁਲਿਸ ਅਧਿਕਾਰੀ ਇਨਵੋਲਵ ਨੇ, ਕੁਝ ਫਰੀਦਕੋਟ ਏਰੀਏ ਦੇ ਵੱਡੇ IPS ਅਧਿਕਾਰੀ ਇਨਵੋਲਵ ਨੇ, ਜਿਨ੍ਹਾਂ ਦਾ ਜ਼ੋਰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਉੱਪਰ ਲੱਗਿਆ ਹੋਇਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੇ ਕਿਰਦਾਰ ਨੂੰ ਢਾਹ ਲਾਇਆ ਜਾ ਸਕੇ।
ਜੀ
ਨਹੀਂ ਤਾਂ ਦੇਖੋ, ਆਪਾਂ ਵੀ ਇੱਕ ਮੈਂ ਕਹੂੰਗਾ ਇੱਕ ਸੁਚੇਤ ਨਾਗਰਿਕ ਹੋਣ ਦੇ ਨਾਤੇ ਆਪਣੇ 'ਚ ਵੀ ਕਾਮਨ ਸੈਂਸ, ਆਪਾਂ ਵੀ ਜਾਣਦੇ ਹਾਂ ਵੀ ਟਿੰਡਰ ਐਪ ਦਾ ਗੁਰਪ੍ਰੀਤ ਹਰੀਨੋ ਕੇਸ ਨਾਲ ਕੀ ਲਿੰਕ। ਕੋਈ ਸੁਣਨ ਦੇ ਵਿੱਚ ਹੀ ਗੱਲ ਕੋਈ ਬਹੁਤੀ ਸਿਆਣੀ ਨਹੀਂ ਲੱਗ ਰਹੀ। ਤਾਂ ਦੇਖੋ, ਜਾਣਬੁੱਝ ਕੇ ਅਜਿਹੀ ਐਪ ਪੁਲਿਸ ਵੱਲੋਂ ਚੂਜ਼ ਕਰਨੀ, ਉਸ ਤੋਂ ਬਾਅਦ ਉਸੇ ਐਪ ਦੇ ਨਾਲ ਤੁਸੀਂ ਫੇਕ ਚੈਟਸ ਬਣਾਉਣੀਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ, ਦੇਖੋ ਜੇਲ੍ਹ 'ਚ ਬੰਦਾ ਬੈਠਾ, ਤੁਸੀਂ ਜਿਸ ਮਰਜ਼ੀ ਤਰੀਕੇ ਨਾਲ ਕਿਰਦਾਰ ਕੁਸ਼ੀ ਕਰ ਲਓ। ਤਾਂ ਉਹ ਦੇਖੋ ਜੋ ਪੁਲਿਸ ਦੇ ਹੱਥ ਵੱਸ ਹੈ, ਪੰਜਾਬ ਸਰਕਾਰ ਦਾ ਜ਼ੋਰ ਇਸੇ ਚੀਜ਼ ਤੇ ਲੱਗਿਆ ਹੋਇਆ, ਸਾਰੀ ਸਿਆਸੀ ਧਿਰਾਂ ਦਾ ਜ਼ੋਰ ਜੋ ਮਿਸਟਰ ਸੁਨੀਲ ਜਾਖੜ ਉਹਨਾਂ ਦੀ ਸਟੇਟਮੈਂਟ ਤੋਂ ਲੱਗ ਰਿਹਾ ਹੈ ਵੀ ਹਰੇਕ ਸਿਆਸੀ ਧਿਰ ਜੋ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਸ ਸਮੇਂ ਜੋ ਖੌਫ ਖਾਂਦੀ ਹੈ ਜੀ।
ਜੀ।
ਹਾਂਜੀ,
ਤੇ ਕੀ ਇਸ ਨੂੰ ਲੈ ਕੇ ਤੁਸੀਂ ਕੋਈ ਕਾਨੂੰਨੀ ਚਾਰਾਜੋਈ ਕਰੋਗੇ ਜੋ ਇਸ ਤਰ੍ਹਾਂ ਦੇ ਇਲਜ਼ਾਮਾਤ ਲੱਗ ਰਹੇ ਨੇ, ਕਿਉਂਕਿ ਹਾਲੇ ਕੋਰਟ ਦੇ ਅਧੀਨ ਇਹ ਕੇਸ ਚੱਲ ਰਿਹਾ ਹੈ ਗੁਰਪ੍ਰੀਤ ਸਿੰਘ ਹਰੀਨੌ ਦਾ ਵੀ ਔਰ ਅੰਮ੍ਰਿਤਪਾਲ ਸਿੰਘ ਤੇ ਜੋ ਪਹਿਲੇ ਇਲਜ਼ਾਮ ਸੀ, ਜੋ ਉਹਨਾਂ ਨੇ ਅਜਨਾਲਾ ਥਾਣੇ ਤੇ ਹਿੰਸਾ ਕੀਤੀ ਸੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਕੀ ਇਸ ਨੂੰ ਲੈ ਕੇ ਕੋਈ ਕਿਸੇ ਤਰ੍ਹਾਂ ਦੀ, ਤੁਸੀਂ ਉਹਨਾਂ ਦੇ ਵਕੀਲ ਹੋ, ਕੋਈ ਕਾਨੂੰਨੀ ਚਾਰਾਜੋਈ ਕਰੋਗੇ ਜੋ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਟਿੰਡਰ ਐਪ ਨੂੰ ਲੈ ਕੇ ਜਾਂ ਕੁੜੀਆਂ ਨਾਲ ਚੈਟਿੰਗ ਨੂੰ ਲੈ ਕੇ ਕਿ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ?
ਦੇਖੋ ਜੀ, ਜਦੋਂ ਕੋਈ ਅਦਾਲਤ 'ਚ ਗੱਲ ਆਊਗੀ ਤਾਂ ਕਿਰਦਾਰ ਕੁਸ਼ੀ ਕਰਾਂਗੇ। ਇਸ ਸਮੇਂ ਸਿਰਫ ਮੀਡੀਆ ਟਰਾਇਲ ਚਲਾਏ ਜਾ ਰਹੇ ਨੇ। ਇਹ ਮੀਡੀਆ ਨੂੰ ਕੁਝ IPS ਅਫਸਰ, ਪੰਜਾਬ ਪੁਲਿਸ ਦੇ ਅਧਿਕਾਰੀ ਜਾਣਬੁੱਝ ਕੇ ਫੀਡ ਕਰਦੇ ਨੇ, ਆ ਨੈਰੇਟਿਵ ਚਲਾਇਆ ਜਾਵੇ, ਐਂ ਕੀਤਾ ਜਾਵੇ, ਤਾਂ ਸਿਰਫ ਕਿਰਦਾਰ ਕੁਸ਼ੀ ਹੋ ਰਹੀ ਹੈ ਜੀ, ਹੋਰ ਕੁਝ ਵੀ ਨਹੀਂ। ਤਾਂ ਜਦੋਂ ਕੋਈ ਅਦਾਲਤ 'ਚ ਇਹੋ ਜਿਹੀ ਕੋਈ ਗੱਲ ਆਊਗੀ, ਪਹਿਲੀ ਗੱਲ ਤਾਂ ਆਉਣੀ ਨਹੀਂ, ਜਦੋਂ ਆਊਗੀ ਤਾਂ ਉਸ ਨੂੰ ਜੋ ਅਸੀਂ ਪੂਰੇ ਤਰੀਕੇ ਨਾਲ ਪੈਰਵੀ ਕਰਾਂਗੇ ਜੀ। ਹਾਂਜੀ।
ਠੀਕ ਹੈ ਜੀ, ਠੀਕ ਹੈ। ਇਮਾਨ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ Zee Punjab Haryana Himachal ਦੇ ਨਾਲ ਜੁੜੇ, ਸਾਡੇ ਲਈ ਸਮਾਂ ਕੱਢਿਆ ਤੇ ਆਪਣੀ ਗੱਲਬਾਤ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ। ਬਹੁਤ ਬਹੁਤ ਧੰਨਵਾਦ।